ਹੁਣ ਆਹ ਬੇਅਦਬੀਆਂ ਦੇ ਮਸਲੇ ਤੇ ਵੀ ਇੱਕ ਅ, ਨਵਾਂ ਕਾਨੂੰਨ ਲਿਆਉਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਕਾਨੂੰਨ ਦੇ ਤਰਮੀਮ ਕਰਾਂਗੇ ਅਸੀਂ, ਉਮਰ ਕੈਦ ਦੀ ਸਜ਼ਾ ਹੋਊਗੀ, ਫਾਂਸੀ ਤੱਕ ਦੀ ਵੀ ਉਹਦੇ ਚ ਪ੍ਰੋਵੀਜ਼ਨ ਹੋਏਗੀ। ਫਿਰ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਕੰਮ ਕਾਂਗਰਸ ਨਹੀਂ ਕਰ ਪਾਈ ਜਾਂ ਤੁਹਾਡੀ ਸਰਕਾਰ ਜਦੋਂ ਸੀ- ਅ, ਸੀਗੀ ਨਹੀਂ ਕਰ ਪਾਈ, ਅਕਾਲੀ ਬੀਜੇਪੀ ਨਹੀਂ ਕਰ ਪਾਏ, ਉਹ ਹੁਣ aam aadmi party ਕਹਿੰਦੀ ਅਸੀਂ ਕਰਕੇ ਦਿਖਾਵਾਂਗੇ?
ਸਾਢੇ ਸਾਢੇ ਤਿੰਨ ਸਾਲ ਹੋ ਗਏ ਸਾਹਿਬ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤਾਈਂ ਕਰੀਬਨ ਤਿੰਨ ਸੌ ਦੇ ਕਰੀਬ ਬੇਅਦਬੀ ਦੇ ਛੋਟੇ ਵੱਡੇ ਕੇਸ ਜਿਹੜੇ ਅੱਜ ਤਾਈਂ ਹੋਏ ਰਜਿਸਟਰ।
ਬੇਅਦਬੀਆਂ ਹੋ ਚੁੱਕੀਆਂ
ਤੁਸੀਂ ਫਾਂਸੀ ਤਾਂ ਬਾਅਦ 'ਚ ਲਾ ਲਿਓ, ਕਿਸੇ ਨੂੰ ਫਾਹੇ ਟੰਗਣਾ ਬਾਅਦ 'ਚ ਟੰਗ ਦਿਓ। ਆਈ ਪੀ ਸੀ ਦੇ ਤਹਿਤ, ਇੰਡੀਅਨ ਪੀਨਲ ਕੋਡ ਦੇ ਤਹਿਤ ਦੋ ਸਾਲ ਦੀ ਸਜ਼ਾ ਹੈ ਸਾਹਿਬ। ਇਹਨਾਂ ਨੇ ਕਾਨੂੰਨ ਐਗਜ਼ਿਸਟਿੰਗ ਜਿਹੜਾ ਕਾਨੂੰਨ, ਉਹਨੂੰ ਭਾਰਤ ਉਹ ਆਚਾਰ ਸੰਹਿਤਾ ਲਾ ਬੀ ਐਨ ਐਸ ਉਹਦੇ ਵਿੱਚ ਵੀ ਆਈ ਹੈ ਤੇ ਇੱਧਰ ਵਿੱਚ ਆਈ ਹੈ, ਦੋ ਸਾਲ ਦੀ ਹੈ।
ਐਗਜ਼ਿਸਟ ਕਾਨੂੰਨ ਦੇ ਤਹਿਤ। ਬਿਲਕੁਲ ਜੀ।
ਉਹ ਕਿੰਨਿਆਂ ਕੁ ਨੂੰ ਦਵਾਤੀ, ਮੈਂ ਤਾਂ ਪੁੱਛਣਾ ਚਾਹੁੰਦਾ, ਸਿੱਧਾ ਜਿਹਾ ਜਵਾਬ ਮੈਨੂੰ ਦੇ ਦੇਣ।
ਆ ਮਤਲਬ ਸਾਢੇ ਤਿੰਨ ਸਾਲ ਚ ਕਿੰਨੇ ਬੰਦਿਆਂ ਨੂੰ ਸਜ਼ਾ ਦਾ ਹੈ?
ਜੇ ਤੁਸੀਂ ਇੱਕ ਬੰਦੇ ਨੂੰ ਤੁਹਾਨੂੰ ਸਜ਼ਾ ਤੁਹਾਡੇ ਤੋਂ ਨਹੀਂ ਹੋਈ, ਤੁਸੀਂ ਕਹਿੰਦੇ ਮੈਂ ਫਾਹੇ ਟੰਗ ਦੂੰਗਾ। ਕੀ ਹੁਣ ਕਿਹੜਾ ਕਿਹੜਾ ਤੁਹਾਡੇ 'ਚ ਰੱਬ ਵੜ ਗਿਆ ਵੀ ਤੁਹਾਨੂੰ ਨਹੀਂ ਸੀ ਪਤਾ, ਹੁਣ ਉਹ ਕੇਜਰੀਵਾਲ ਸਾਹਿਬ ਆ ਕੇ ਕਰਾ ਦੇਣਗੇ? ਨਹੀਂ, ਹੁਣ ਕੇਜਰੀਵਾਲ ਸਾਹਿਬ ਨੂੰ ਕੋਈ ਨਵਾਂ ਗਿਆਨ ਹੈ ਜਿਹੜੇ ਇਹ ਕਰਾ ਦੇਣਗੇ?
ਇਹ ਵੀ ਤਾਂ ਜਾਖੜ ਸਾਹਿਬ ਨਹੀਂ, ਇਹ ਵੀ ਤਾਂ ਹੋ ਸਕਦਾ ਨਾ, ਉਹ ਕਹਿੰਦੇ ਕਿ ਕਾਨੂੰਨ ਸਖਤ ਹੋਏਗਾ ਤੇ ਬੇਅਦਬੀਆਂ ਰੁਕ ਜਾਣਗੀਆਂ, ਲੋਕਾਂ ਨੂੰ ਡਰ ਹੋਊਗਾ।
ਸਾਹਿਬ ਕਾਨੂੰਨ ਸਖਤ ਤੁਸੀਂ ਆ ਇੰਪਲੀਮੈਂਟ ਕਰ ਦਿਓ, ਪਹਿਲਾਂ ਇੰਪਲੀਮੈਂਟ ਤਾਂ ਕਰੋ ਜਿਹੜਾ ਤੁਹਾਡੇ ਕੋਲ ਹੈ। ਕਿਹੜੀ ਇੰਪਲੀਮੈਂਟ ਤੁਸੀਂ ਕੀਤੀ ਹੈ, ਮੈਨੂੰ ਦੱਸ ਦਿਓ ਵੀ ਇਹ ਵੀ SunilJakhar ਗਲਤ ਬੋਲ ਰਿਹਾ। ਤੁਸੀਂ ਇੱਕ ਬੰਦਾ ਦੱਸ ਦਿਓ ਜਿਹਨੂੰ ਦੋ ਸਾਲ ਦੀ ਸਜ਼ਾ ਕਰਵਾਈ ਹੋਵੇ।